ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਰੋਟਰੀ ਕਲੱਬ ਬੰਗਾ ਤੋਂ ਜਿਹੜੇ ਸਾਡੇ ਵੀਰ ਆਏ ਆ, ਅਸੀਂ ਇਹਨਾਂ ਦਾ ਗਰੀਨ, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਫਿਰ ਇਹਨਾਂ ਨੇ ਹੁਣ ਸਾਡੇ ਪਿੰਡ ਦੀ ਆਬਾਦੀ ਵਿੱਚ ਘਰ ਘਰ ਜਾ ਕੇ ਦੇਖਿਆ ਵਾ, ਕਿਹਨੂੰ ਕਿਹੜੀ ਚੀਜ਼ ਦੀ ਲੋੜ ਆ, ਸਾਰੇ ਘਰ ਦੇਖੇ ਇਹਨਾਂ ਨੇ ਵੀ ਜਿੱਦਾਂ ਦੇ ਹਾਲਾਤ ਰਹੇ ਆ, ਤੁਹਾਨੂੰ ਪਤਾ ਹੀ ਆ, ਪਿਛਲੇ ਦਿਨਾਂ ਦੇ ਵਿੱਚ ਭਾਰੀ ਬਾਰਿਸ਼ ਹੋਈ ਆ, ਕਈਆਂ ਦੀਆਂ ਛੱਤਾਂ ਚੋਈਆਂ ਵਾ, ਲੈਂਟਰ ਚੋਏ ਆ, ਕਈਆਂ ਦੀਆਂ ਜਾਣੀ ਕਿ ਜਿਹੜੀ ਬਿਜਲੀ ਵਾਲੀਆਂ ਤਾਰਾਂ, ਵਾਇਰਿੰਗ ਵਗੈਰਾ ਸੜੀ ਆ। ਤੇ ਇਹਨਾਂ ਨੇ ਸਾਰਾ ਮੌਕਾ ਦੇਖਿਆ ਵਾ ਤੇ ਇਹ ਹੁਣ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਤਾਂ ਮੈਂ ਖਾਸ ਕਰਕੇ ਬੇਨਤੀ ਇਹ ਕਰਨੀ ਚਾਹੁੰਦਾ ਵਾਂ ਵੀ ਜਿਹੜੇ ਲੋੜਵੰਦ ਹੀ ਪਰਿਵਾਰ ਆ, ਜਾਣੀ ਕਿ ਜਿਨ੍ਹਾਂ ਦੀਆਂ ਛੱਤਾਂ ਚੋ ਰਹੀਆਂ ਵਾ, ਜਿਨ੍ਹਾਂ ਨੂੰ ਹਜੇ ਤੱਕ ਵੀ ਤਰਪਾਲਾਂ ਨਹੀਂ ਮਿਲੀਆਂ ਜਾਂ ਜਿਨ੍ਹਾਂ ਨੂੰ ਮਿਲੀਆਂ, ਕੋਈ ਕਹਿੰਦਾ ਸਾਨੂੰ ਪਾਟੀ ਤਰਪਾਲ ਮਿਲੀ ਆ। ਚਲੋ ਆਪਾਂ ਇਹ ਨਹੀਂ ਕਹਿੰਦੇ, ਜਿਹੜੀ ਮਿਲੀ ਆ, ਚਲੋ ਉਹਦੇ ਨਾਲ ਵੀ ਕੁਝ ਮੌਕਾ ਸਰਿਆ ਵਾ, ਪਰ ਜਿਹੜੀ ਇਹ ਇਹਨਾਂ ਨੇ ਦੱਸੀ ਆ ਵੀ ਜਿਨ੍ਹਾਂ ਨੂੰ ਜ਼ਿਆਦਾ ਜ਼ਰੂਰਤ ਆ, ਉਹਨਾਂ ਦੇ ਨਾਲ ਖੜ੍ਹੇ ਆ, ਤਰਪਾਲਾਂ ਵੀ ਦੇਣਗੇ ਤੇ ਜਿਨ੍ਹਾਂ ਦੇ ਘਰ ਦੀ ਵਾਇਰਿੰਗ ਵਗੈਰਾ, ਬਿਜਲੀ ਵਗੈਰਾ ਸੜੀ ਆ ਤੇ ਉਹਦੀ ਆਪਾਂ ਨੂੰ ਸਹੂਲਤ ਮੁਹੱਈਆ ਕਰਵਾਉਣਗੇ। ਸੋ ਜਾਣੀ ਕਿ ਖਾਸ ਕਰਕੇ ਬੇਨਤੀ ਇਹ ਆ ਵੀ ਇਹਦੀ ਜਾਣੀ ਕਿ ਹਰ ਕੋਈ ਬੰਦਾ ਇਹ ਚੀਜ਼ ਦਾ ਲਾਲਚ ਨਾ ਕਰੇ ਵੀ ਮੇਰਾ ਵੀ ਕੰਮ ਹੋ ਜਾਵੇ, ਮੇਰਾ ਵੀ ਹੋ ਜਾਵੇ। ਜਿਹੜੇ ਜ਼ਿਆਦਾ ਜਿਨ੍ਹਾਂ ਨੂੰ ਐਮਰਜੈਂਸੀ ਆ ਵੀ ਜਿਨ੍ਹਾਂ ਦਾ ਬਿਲਕੁਲ ਹੀ ਨਹੀਂ ਸਰਦਾ, ਇਹ ਜਿਹੜੀ ਸਹੂਲਤ ਆ ਇਹ ਮੁਹੱਈਆ ਕਰਵਾਉਣਗੇ ਤੇ ਅਸੀਂ ਇਹਨਾਂ ਦਾ ਇਸ ਗੱਲੋਂ ਧੰਨਵਾਦ ਕਰਦੇ ਹਾਂ। ਚਲੋ ਸਰਕਾਰਾਂ ਵੀ ਕਰਨ, ਸਭ ਤੋਂ ਵੱਡੀ ਗੱਲ ਤਾਂ ਜਿਹੜੀ ਸਾਰਿਆਂ ਨੇ ਇਹੀ ਦੱਸੀ ਆ ਵੀ ਬੰਨ੍ਹ ਬੱਝੇ ਤਾਂ ਜਾਣੀ ਕਿ ਸਭ ਤੋਂ ਵੱਡੀ ਗੱਲ ਬੰਨ੍ਹ ਬੱਝ ਜਵੇ, ਆਪਾਂ ਨੂੰ ਆਹ ਚੀਜ਼ਾਂ ਦੀ ਨੌਬਤ ਹੀ ਨਾ ਆਵੇ, ਸਭ ਤੋਂ ਵੱਡੀ ਗੱਲ ਆ, ਠੀਕ ਹੈ ਜੀ। ਕੋਈ ਕਿਸੇ ਦੇ ਸਹਾਰੇ ਨਹੀਂ ਰਹਿ ਸਕਦਾ, ਕੋਈ ਕਿਸੇ ਨੂੰ ਇੱਕ ਦਿਨ ਦੋ ਦਿਨ ਕਰ ਦੂੰ, ਪਰ ਜੇ ਬੰਨ੍ਹ ਬੱਝ ਜਵੇ ਤਾਂ ਜਿਹੜੀ ਮੁਸ਼ਕਲ ਆ ਰਾਸ਼ਨ ਪਾਣੀ ਦੇਣ ਵਾਲੀ, ਪਿੰਡ ਕੋਈ ਅਚਾਰ ਵੰਡ ਰਿਹਾ ਵਾ, ਅਸੀਂ ਧੰਨਵਾਦ ਉਹਨਾਂ ਦਾ ਕਰਦੇ, ਪਰ ਸਾਡਾ ਟਾਈਮ ਸਾਰਿਆ ਵਾ। ਪਰ ਅਸੀਂ ਇਹ ਚਾਹੁੰਦੇ ਵੀ ਸਾਡਾ ਬੰਨ੍ਹ ਬੱਝਿਆ ਹੋਵੇ ਤਾਂ ਸਾਨੂੰ ਕਿਸੇ ਦੇ ਸਹਾਰੇ ਰਹਿਣ ਦੀ ਲੋੜ ਨਾ ਪਵੇ। ਸਭ ਤੋਂ ਵੱਡਾ ਕੰਮ ਤਾਂ ਬੰਨ੍ਹ ਦਾ ਵਾ। ਪਰ ਬਾਕੀ ਚਲੋ ਇਹ ਸਾਡੇ ਕੋਲ ਚੱਲ ਕੇ ਆਏ ਆ, ਕਿਉਂਕਿ ਕੋਈ ਕਹਿੰਦੇ ਕਿਸੇ ਦੀ ਖੁਸ਼ੀ 'ਚ ਜਾਵੇ ਚਾਹੇ ਨਾ ਜਾਵੇ, ਪਰ ਦੁੱਖ ਵਿੱਚ ਆਵੇ ਤਾਂ ਬੜੀ ਵੱਡੀ ਗੱਲ ਹੁੰਦੀ। ਸਾਡੇ ਨਾਲ ਦੁੱਖ ਦੇ ਵਿੱਚ ਆਏ ਆ। ਤੇ ਮੈਂ ਫਿਰ ਉਹੀ ਬੇਨਤੀ ਦੁਬਾਰਾ ਕਰਦਾ ਵਾਂ ਵੀ ਜਿਨ੍ਹਾਂ ਨੂੰ ਜ਼ਿਆਦਾ ਲੋੜਵੰਦ ਆ ਨਾ, ਜਿਨ੍ਹਾਂ ਦੀ ਵਾਇਰਿੰਗ ਵਗੈਰਾ ਸੜੀ ਆ ਬਿਜਲੀ ਦੀ, ਜਿਨ੍ਹਾਂ ਨੂੰ ਛੱਤਾਂ ਤੇ ਅਜੇ ਤੱਕ ਤਰਪਾਲਾਂ ਨਹੀਂ ਮਿਲੀਆਂ ਸਾਫ਼ ਸੁਥਰੀਆਂ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੀਂਹ ਪੈਂਦਾ, ਬਾਰਿਸ਼ ਹੁੰਦੀ ਆ, ਤੇ ਉਹਦੇ ਕਰਕੇ ਇਹ ਤਰਪਾਲਾਂ ਮੁਹੱਈਆ ਕਰਵਾਉਣਗੇ। ਅਸੀਂ ਫਿਰ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆ ਜਾ ਇੱਥੇ, ਇੱਥੇ ਆ। ਉਹ ਆ ਜਾ ਇੱਕ ਮਿੰਟ। ਹੁਣ ਪਾਣੀ ਦਾ ਨੁਕਸਾਨ ਹੋਇਆ ਤੁਹਾਡਾ, ਕੀ ਜ਼ਿਆਦਾ ਨੁਕਸਾਨ ਹੋਇਆ, ਕੀ ਚਾਹੁੰਦੇ ਤੁਸੀਂ ਸਾਡੇ ਕੋਲ?
ਬਸ ਨੁਕਸਾਨ ਜੀ ਸਾਡਾ ਛੱਤ, ਬਾਲੇ ਸਾਰੇ ਜੀ ਚੋਂਦੇ ਸੀਗੇ ਪਏ 2-3 ਦਿਨ ਤੋਂ, 5-7 ਦਿਨ ਲਗਾਤਾਰ ਬਾਰਿਸ਼ ਹੋਣ ਦੇ ਕਾਰਨ ਜੀ। ਤੇ ਸਾਡੇ ਉੱਦਾਂ ਵੀ ਬੰਨ੍ਹ ਦਾ ਵੀ ਜੀ ਬਹੁਤ ਜ਼ਿਆਦਾ ਪਾਣੀ ਇੱਧਰ ਨੂੰ ਆ ਜਾਂਦਾ ਜੀ। ਸਾਡੇ ਇੱਥੇ ਲੱਕ ਲੱਕ ਪਾਣੀ ਇੰਨਾ ਇੰਨਾ ਚੱਲਦਾ ਰਿਹਾ ਜੀ ਇੱਥੇ 5-7 ਦਿਨ ਜੀ।
ਨਹੀਂ, ਉਹ ਤੇਰੀ ਗੱਲ ਸਹੀ ਆ, ਉਹ ਪਤਾ ਲੱਗ ਗਿਆ ਸਾਰੇ ਇਲਾਕੇ ਨੂੰ ਵੀ ਤੁਹਾਡੇ ਪਾਣੀ ਬੰਦ ਹੋਣਾ। ਜੀ। ਇਸ ਵੇਲੇ ਤੁਹਾਡੇ ਘਰ ਜੋ ਨੁਕਸਾਨ ਹੋਇਆ, ਤੁਸੀਂ ਕਿਸ ਚੀਜ਼ ਦੀ ਮਤਲਬ ਚਾਹੁੰਦੇ ਹੋ ਕਿ ਤੁਹਾਨੂੰ ਮਦਦ ਕੀਤੀ ਜਾਵੇ?
ਸਾਨੂੰ ਇਹੀ ਆ ਜੀ ਪ੍ਰਸ਼ਾਸਨ ਨੂੰ ਵੀ ਜੇ ਕੁਛ ਹੋ ਸਕਦਾ ਹੈ ਜੀ ਤੇ ਲੈਂਟਰ ਪਾਣੇ ਚਾਹੀਦੇ ਆ ਜੀ, ਜੇ ਹਿਸਾਬ ਨਾਲ ਹਾਲਾਤ ਆ ਗਰੀਬਾਂ ਦੇ। ਚਲੋ।
ਉਹ ਲੰਮਾ ਪ੍ਰੋਸੈਸ ਆ, ਵੈਸੇ ਟੈਂਪਰੇਰੀ ਰਿਲੀਫ।
ਟੈਂਪਰੇਰੀ ਫਿਰ ਜੋ ਜਿੱਦਾਂ ਹਿਸਾਬ ਕਿਤਾਬ ਹੋਊਗਾ ਜੀ, ਕੋਈ ਨਹੀਂ ਜਿੱਦਾਂ।
ਕੱਢ ਲੈਣਗੇ ਫਿਰ ਜੋ ਹਿਸਾਬ ਕਿਤਾਬ।
ਨਹੀਂ, ਜਿੱਦਾਂ ਆਹ ਤਰਪਾਲ ਜਿਹੜੀ ਪਹਿਲਾਂ ਪਈ ਸੀ, ਮੀਂਹ ਤੋਂ ਕਿ?
ਨਹੀਂ, ਨਹੀਂ, ਇਹ ਤਾਂ ਅਸੀਂ ਅੱਜ ਜਦੋਂ ਆਈ ਆ ਸਾਨੂੰ ਜੀ, ਇਹ ਆ ਦੇ ਕੇ ਗਏ ਸੀਗੇ ਜੀ ਆਹ ਵਾਲੀ। ਇਹ ਅਸੀਂ ਬਾਅਦ ਚੋਂ ਜਾਣੀ ਕਿ ਇੱਧਰੋਂ ਚੋਂਦਿਆਂ ਤੋਂ ਫੇਰ ਤਰਪਾਲ ਪਾ ਕੇ।
ਫਟੀ ਹੋਆ ਕਈ ਜਗ੍ਹਾ ਤੋਂ ਮਤਲਬ ਟੱਕ ਲੱਗੇ, ਉੱਥੇ ਪਾਣੀ ਇਹ ਕਿੰਨਾ ਕੁ ਰੁਕਦੀ ਹੋਣੀ?
ਬਸ ਪਾਣੀ ਆਉਂਦਾ ਰਿਹਾ, ਉੱਦਾਂ ਅਸੀਂ ਪਏ ਰਹੇ ਇਹਦੇ ਥੱਲੇ, ਦੋ ਤਿੰਨ ਦਿਨ ਇਹਦੇ ਥੱਲੇ ਕੱਢੇ ਮਸੀਂ ਫਿਰ।
ਓਕੇ।
ਹਾਂਜੀ, ਪਾਣੀ ਪੂਣੀ ਦਾ ਉੱਦਾਂ ਡਿੱਗਦਾ ਰਿਹਾ, ਫਿਰ ਉੱਤੋਂ ਮਾੜਾ ਮੋਟਾ ਲਿਫਾਫੇ ਫਸਾਏ ਆ, ਦੇਖੋ ਤਾਂ ਜੀ, ਲਿਫਾਫੇ ਫਸਾ ਗਿਆ।
ਓਕੇ।
ਹਾਂ, ਦੇਖੋ। ਫਿਰ ਏਦਾਂ ਮਾੜਾ ਮੋਟਾ ਆਹੀ ਬੁੱਤਾ ਮਸੀਂ।
ਨਹੀਂ, ਨਹੀਂ, ਚਲੋ ਠੀਕ ਹੈ, ਕੋਈ ਨਹੀਂ, ਆਪਾਂ ਸੋਚਦੇ ਹਾਂ ਜਿੱਦਾਂ ਤੁਹਾਡਾ ਆਹ ਮਤਲਬ ਟੈਂਪਰੇਰੀ ਹੈਗਾ, ਛੱਤਾਂ ਤੁਹਾਡੀਆਂ ਜਿਹਦੇ ਵਿੱਚ ਸਲਾਬਾ ਹੈ, ਕੋਈ ਤੁਹਾਨੂੰ ਤਰਪਾਲ ਹੀ ਵਧੀਆ ਜਿਹੀ ਲੱਗੀ ਹੈ।
ਹਾਂਜੀ, ਹਾਂਜੀ।
ਠੀਕ ਹੈ ਨਾ?
ਹਾਂਜੀ,
ਕੋਈ ਜਿਹੜੀ ਇਹ ਲੈਂਟਰ ਵਾਲੇ ਕੰਮ ਨੇ, ਲੰਮੇ ਪ੍ਰੋਸੈਸ ਆ।
ਹਾਂਜੀ, ਹਾਂਜੀ, ਹਾਂਜੀ।
ਸੋਚਾਂਗੇ ਉਹਦੇ ਬਾਰੇ। ਪਰ ਜਿਹੜਾ ਅਸੀਂ ਕੰਮ ਐਜ਼ ਸੂਨ ਐਜ਼ ਕਰ ਸਕਦੇ ਹਾਂ, ਜਿਹਦੇ ਨਾਲ ਤੁਹਾਨੂੰ ਇਮੀਡੀਏਟਲੀ ਰਿਲੀਫ ਮਿਲੇ, ਹਾਂਜੀ, ਤੇ ਉਹਦੇ ਲਈ ਕਰਦੇ ਹਾਂ।
ਠੀਕ ਹੈ।
ਅਸੀਂ ਰੋਟਰੀ ਕਲੱਬ ਬੰਗਾ ਗਰੀਨ ਦੀ ਟੀਮ ਆ।
ਠੀਕ ਹੈ ਜੀ।
ਉੱਥੋਂ ਆਏ ਆ। ਸਾਡੇ ਨਾਲ ਸਹਿਯੋਗੀ ਨੇ ਗੁਰੂ ਗੋਬਿੰਦ ਸਿੰਘ ਗੁਰਦੁਆਰਾ ਸਾਹਿਬ।
ਠੀਕ ਹੈ।
ਤੇ ਆਪਣੇ ਬੈਡਫੋਰਡ ਯੂਕੇ।
ਠੀਕ ਹੈ।
ਉਹਨਾਂ ਦੀ ਸਮੁੱਚੀ ਪ੍ਰਬੰਧਕ ਕਮੇਟੀ ਤੇ ਉੱਥੇ ਦੀ ਸਮੂਹ ਸੰਗਤ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਪ੍ਰਮਾਤਮਾ ਨੇ ਕਹਿਰ ਵਰਤਾਇਆ, ਹਾਂਜੀ, ਉਹਦੇ ਵਿੱਚ ਸਹਿਯੋਗੀ ਬਣਨ ਲਈ ਤਿਆਰ ਆ।
ਠੀਕ।
ਤੇ ਅੱਜ ਅਸੀਂ ਸਰਵੇ ਕਰਕੇ ਚੱਲੇ ਆ ਤੇ ਕੱਲ੍ਹ ਨੂੰ ਮਤਲਬ ਇਹ ਆ ਵੀ ਜੋ ਵੀ ਸੰਭਵ ਸਹਾਇਤਾ ਹੋਈ, ਉਹ ਆਪਾਂ ਤੁਹਾਡੀ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਤੁਹਾਡੀ ਜਿਹੜੀ ਤਰਪਾਲ ਦੀ ਡਿਮਾਂਡ ਆ, ਉਹ ਪੂਰੀ ਕਰ ਦਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸ਼ੁਕਰੀਆ।
ਕਿੰਨੇ ਬਾਈ ਕਿੰਨੇ ਦੀ ਤਰਪਾਲ ਚਾਹੀਦੀ ਹੈ?
ਕੋਈ ਨਹੀਂ, ਸਾਡੇ ਅਸੀਂ ਤਾਂ ਫਿਲਹਾਲ ਤਰਪਾਲ ਤਾਂ ਜੀ ਹੁਣ ਪਾਈ ਹੋਈ ਆ ਉੱਪਰ, ਨਵੀਂ ਲਿਆ ਕੇ ਪਾਈ ਸੀ, ਉੱਪਰ ਵੀ ਪਾਤੀ ਸੀਗੀ, ਪਰ ਫੇਰ ਵੀ ਚੋਣਾ ਹੀ ਹੋਣਾ ਤੇ ਇੱਧਰੋਂ ਜਿੱਦਾਂ ਪਿੱਛੋਂ ਪਾਣੀ ਪੂਣੀ ਪੈਂਦਾ
ਉਹ ਜੀ ਜਿਹੜਾ ਪਾਣੀ ਥੱਲੇ ਵਿੱਚ ਹੈ, ਇੱਟਾਂ 'ਚ।
ਹਾਂਜੀ, ਹਾਂਜੀ। ਹਾਲੇ ਤਾਂ ਅਸੀਂ ਤਰਪਾਲਾਂ ਵੀ ਉੱਤੇ ਬੰਨੀਆਂ ਉੱਪਰ, ਅਸੀਂ ਬਾਅਦ ਚੋਂ ਅੰਦਰ ਦੀ ਤਰਪਾਲਾਂ ਬੰਨ੍ਹ ਕੇ ਦੋ ਤਿੰਨ ਦਿਨ ਇੱਥੋਂ ਆਹ ਕੱਢੀ, ਅੰਦਰ ਦੀ ਵੀ ਤਰਪਾਲਾਂ ਬੰਨੀਆਂ ਸੀਗੀਆਂ।
ਚਲੋ ਠੀਕ ਹੈ ਜੀ।
ਚਲੋ ਠੀਕ ਹੈ, ਧੰਨਵਾਦ ਜੀ।
ਓਕੇ।
ਇੱਥੇ ਸੀ ਜੀ ਪਾਣੀ ਆਇਆ ਤਕਰੀਬਨ 3-4 ਫੁੱਟ ਜੀ।
ਇੱਥੇ? ਹਾਂਜੀ। ਹੁਣ ਚੋਂਦਾ ਕੋਠਾ ਤੇਰਾ?
ਹਾਂਜੀ, ਹੁਣ ਤਰਪਾਲ ਪਵਾਈ ਦੇ, ਪਾਣੀ ਹੁਣ ਨਹੀਂ ਚੋਂਦਾ।
ਤਰਪਾਲ ਪਾਈ ਆ?
ਹਾਂਜੀ।
ਹਾਂ। ਹਾਂ ਵੀ।
ਮੈਂ ਕੱਲੀ ਰਹਾਂ ਭਾਜੀ, ਮੇਰਾ ਆਦਮੀ ਪੂਰਾ ਹੋ ਕੇ 8 ਸਾਲ ਹੋ ਗਏ।
ਤੇ ਕਿੱਦਾਂ ਗੁਜ਼ਾਰਾ ਚੱਲਦਾ ਤੇਰਾ?
ਨਿਆਣੇ ਵੀ ਹੈ ਨਹੀਂ।
ਗੁਜ਼ਾਰਾ ਤੇਰਾ ਕਿੱਦਾਂ ਚੱਲਦਾ?
ਚਲੋ, ਕੋਈ ਜਗ੍ਹਾ ਕੰਮ ਕਰਕੇ ਗੁਜ਼ਾਰਾ ਚੱਲਦਾ ਹੀ ਆ, ਪੈਨਸ਼ਨ ਲੱਗ ਆ, ਟਾਈਮ ਤੋਂ ਕੱਢਣੇ ਪੈਂਦਾ।
ਆਹ ਤਾਂ ਬੜਾ ਜਨੀ।
ਹਾਂਜੀ, ਕੋਈ ਨਹੀਂ ਪੁੱਛਦਾ, ਮੇਰਾ ਭਤੀਜਾ ਆ, ਜਠਾਣੀ ਆ, ਕੋਈ ਨਹੀਂ ਪੁੱਛਦੇ।
ਕੋਈ ਨਹੀਂ ਮਾਤਾ ਜੀ, ਮਾਤਾ ਕੋਈ ਨਹੀਂ।
ਕੰਮ ਕਰਕੇ ਭਾਜੀ ਮੈਂ ਟਾਈਮ ਪਾਸ ਕਰਦੀ ਆ।
ਕਾਹਦਾ ਕੰਮ ਕਰਦੇ ਤੁਸੀਂ? ਕਾਹਦਾ ਕੰਮ ਕਰਦੇ ਮਾਤਾ?
ਉਧਰ ਨਹੀਂ ਆਇਆ ਫੋਟੋ।
ਨਹੀਂ, ਨਹੀਂ, ਫੋਟੋ ਤਾਂ ਛੱਡੋ ਤੁਸੀਂ।
ਆਹੋ।
ਹਾਂਜੀ, ਕੋਈ ਨਹੀਂ ਮਾਤਾ ਜੀ।
ਆਹੋ।
ਉਹ ਫੋਟੋ ਨੂੰ ਹੁਣ ਕੀ, ਆਪਣੇ ਉਹ ਤਾਂ ਜੋ ਮਹਾਰਾਜ ਦਾ ਹੁਕਮ ਸੀ, ਹੋ ਗਿਆ। ਚੱਲ ਕੋਈ ਨਹੀਂ, ਕਰਦੇ ਮਦਦ।
ਹਾਂ ਦੱਸ, ਮਤਲਬ ਕੀ, ਮਤਲਬ ਤੁਹਾਡੇ ਘਰ 'ਚ ਪਾਣੀ ਵੜ ਗਿਆ ਸੀ?
ਪਾਣੀ ਆ ਦੇਖੋ, ਸਾਰੀ ਫਿਟਿੰਗ ਲੂਹ ਹੋ ਗਈ ਸਾਡੀ। ਅੱਛਾ। ਘਰੋਂ ਬਾਹਰ ਮੈਂ ਉੱਧਰ ਸੌਂਦਾ ਗੁਆਂਢੀਆਂ ਦੇ।
ਅੱਛਾ ਜੀ।
ਬਾਕੀ ਅੰਦਰ ਦੇ ਹਾਲਾਤ ਦੇਖ ਲਓ, ਫਿਟਿੰਗ ਸਾਰੀ ਲੂਹ ਹੋ ਗਈ ਮੇਰੀ।
ਫਿਟਿੰਗ ਲੂਹ ਹੋ ਗਈ ਆ, ਹਾਂਜੀ, ਕੋਠਾ ਚੋਂਦਾ।
ਹਾਂਜੀ, ਕੰਧਾ ਕਮਾਊ ਉੱਪਰੋਂ ਸਾਰਾ ਚੋਂਦਾ ਐ ਟਿਪ ਟਿਪ।
ਤਿੰਨ ਗੁੱਡੀਆਂ ਨੇ, ਇੱਕ ਮੁੰਡਾ।
ਤੇ ਮੇਰਾ ਕਹਿਣ ਦਾ ਮਤਲਬ ਵੀ ਕੰਮ ਕੀ ਕਰਦੇ ਤੁਸੀਂ?
ਦਿਹਾੜੀ ਹਾਂਜੀ।
ਜੀ। ਅੱਛਾ, ਦਿਹਾੜੀ ਕਰਦੇ ਆ। ਨਹੀਂ, ਕੋਈ ਤਰਪਾਲਾਂ ਕਿਤੋਂ ਨਹੀਂ ਮਿਲੀਆਂ?
ਤਰਪਾਲ ਵੀ ਨਹੀਂ ਦਿੱਤੀ। ਨਹੀਂ ਜੀ, ਸਾਨੂੰ ਇੱਕ ਵੀ ਨਹੀਂ ਮਿਲੀ।
ਹੁਣ ਤੁਹਾਨੂੰ ਤਰਪਾਲ ਦੀ ਲੋੜ ਆ?
ਹਾਂਜੀ, ਆਹ ਦੇਖੋ ਕੀ ਹਾਲ ਹੈ ਹੁਣ, ਨਿਆਣੇ ਵੀ ਘਰੋਂ ਬਾਹਰ।
ਨਹੀਂ, ਨਹੀਂ, ਮੈਂ ਤਾਂ ਦੇਖ ਲਿਆ ਤੁਹਾਡਾ। ਹੁਣ ਇਸ ਵੇਲੇ ਤੁਹਾਨੂੰ ਤਰਪਾਲ ਚਾਹੀਦੀ ਹੈ।
ਹਾਂਜੀ।
ਹੋਰ ਕੀ ਚਾਹੀਦਾ?
ਤੇ ਬਾਕੀ ਜੋ ਤੁਹਾਡੇ ਕੋਲ
ਛੱਤ ਦੀ ਰਿਪੇਅਰ ਕਰੋ।
ਨਹੀਂ, ਨਹੀਂ, ਸਾਡੇ ਕੋਲ ਕੋਈ ਸਹੂਲਤ ਨਹੀਂ।
ਅੱਛਾ, ਛੱਤ
ਅਸੀਂ ਤਾਂ ਲੋਕਾਂ ਦੀ ਲੋੜ ਦੇਖ ਕੇ ਆਪਣਾ ਮਤਲਬ ਮਾਇਨੇ ਆ। ਤੁਹਾਨੂੰ ਇਸ ਵੇਲੇ ਤਰਪਾਲ ਚਾਹੀਦੀ ਹੈ?
ਹਾਂਜੀ, ਇਹ ਤੇ ਛੱਤ ਦਾ ਥੋੜ੍ਹਾ ਜਿਹਾ ਹੋ ਜਾਵੇ।
ਅੱਛਾ, ਕੋਈ ਗੱਲ ਨਹੀਂ।
ਕਰੋ, ਮੈਂ ਰੋਟੀ ਘਰ ਦਾ ਗੁਜ਼ਾਰਾ ਮਸਾਂ ਚੱਲਦਾ ਉਹਦਾ।
ਓਕੇ ਜੀ। ਤੇ ਅਸੀਂ ਆਏ ਆ ਜੀ ਰਾਜੇ ਪ੍ਰਧਾਨ ਜੀ, ਆਓ ਇੱਧਰ।
ਬਸ ਆ ਗਏ ਜੀ।
ਨਹੀਂ, ਨਹੀਂ, ਪਤਾ ਲੱਗਿਆ ਨਾ ਫਿਰ। ਆ ਜਾਓ ਮਹਾਰਾਜ ਤੁਸੀਂ ਵੀ। ਅਸੀਂ ਰੋਟਰੀ ਕਲੱਬ ਬੰਗਾ ਗਰੀਨ ਇਹ ਦੀ ਆਪਣੀ ਟੀਮ ਆਈ ਆ, ਸਰਵੇ ਕਰ ਰਹੇ ਹਾਂ ਤੇ ਨਾਲ ਸਾਡੇ ਇਹ ਆਪਣੇ ਗੁਰੂ ਗੋਬਿੰਦ ਸਿੰਘ ਗੁਰਦੁਆਰਾ ਸਾਹਿਬ ਬੈਡਫੋਰਡ ਯੂਕੇ ਦੀ ਪ੍ਰਬੰਧਕ ਕਮੇਟੀ ਤੇ ਉੱਥੇ ਦੀ ਸਮੁੱਚੀ ਸਾਧ ਸੰਗਤ ਸਾਡੀ ਸਹਿਯੋਗੀ ਆ। ਤੇ ਸਾਡੀ ਇੱਕੋ ਇੱਛਾ ਹੈਗੀ ਆ ਵੀ ਜਿਹੜੀ ਪਹਿਲਾਂ ਤਾਂ ਪਤਾ ਕੀਤਾ ਜਾਵੇ ਵੀ ਲੋੜ ਕੀ ਆ। ਹੁਣ ਮੰਨ ਲਓ ਤੁਹਾਨੂੰ ਤਰਪਾਲ ਚਾਹੀਦੀ ਆ, ਹਾਂਜੀ। ਅਸੀਂ ਇੱਥੇ ਤੁਹਾਨੂੰ ਆਟੇ ਦਾ 10 ਕਿਲੋ ਆਟਾ ਦੇ ਦਈਏ ਜਾਂ ਕੋਈ ਹੋਰ ਰਾਸ਼ਨ ਦੇ ਦਈਏ। ਸੁਣੋ ਮੇਰੀ ਗੱਲ, ਜਿਹੜੀ ਆ ਲੋੜ ਉਹ ਪੂਰੀ ਹੋਵੇ। ਤੇ ਦੂਸਰੀ ਸਾਡੀ ਇੱਛਾ ਇਹ ਆ ਭਈ ਜਿਹੜਾ ਅਸੀਂ ਇਹ ਨਹੀਂ ਚਾਹੁੰਦੇ ਵੀ ਇੱਥੇ ਇਹ ਪਿੰਡ ਦੇ ਜੰਜ ਘਰ ਸਮਾਨ ਰੱਖ ਕੇ ਚੱਲ ਜਾਈਏ।
ਹਾਂਜੀ, ਹਾਂਜੀ।
ਉਹ ਲੋੜਵੰਦ ਬੰਦੇ ਕੋਲ ਪਹੁੰਚੇ। ਕਹਿਣ ਦਾ ਮਤਲਬ ਇਹ ਆ ਵੀ ਅੱਜ ਤੇਰਾ ਘਰ ਅਸੀਂ ਦੇਖ ਗਏ ਆ, ਜੋ ਵੀ ਸੇਵਾ ਹੋਈ ਆਪਾਂ ਕੱਲ੍ਹ ਨੂੰ ਤੇਰੇ ਇੱਥੇ ਪਹੁੰਚਦੀ ਕਰ ਦੇਣੀ ਹੈ।
ਹਾਂਜੀ, ਹਾਂਜੀ।
ਠੀਕ ਹੈ ਨਾ? ਬਾਕੀ ਆ ਮੁੰਡੇ ਮੋਹਤਬਰ ਤੁਹਾਡੇ ਪਿੰਡ ਦੇ ਇਕੱਠੇ ਹੋਏ ਆ, ਆਪਾਂ ਸਲਾਹ ਕਰ ਲੈਂਦੇ ਆ ਜੀ। ਤੇ ਜੋ ਵੀ ਆ, ਤੇ ਬਾਕੀ ਜਿਹੜਾ ਆਹ ਕੰਮ ਆ ਤੁਹਾਡੀ ਛੱਤ ਦਾ ਚੇਂਜ ਕਰਨ ਦਾ, ਇਹਦੇ ਬਾਰੇ ਵੀ ਸੋਚਿਆ ਜਾ ਸਕਦਾ। ਹਾਲ ਦੀ ਘੜੀ ਤਾਂ ਇਹਦੇ ਨਾਲ ਛੇੜਖਾਨੀ ਨਹੀਂ ਕੀਤੀ ਜਾ ਸਕਦੀ। ਅਜੇ ਮੀਂਹ ਦਾ ਕੋਈ ਭਰੋਸਾ ਨਹੀਂ। ਮਤਲਬ ਮੈਂ ਤੁਹਾਨੂੰ ਕਹਿ ਦਿਆਂ ਜੀ, ਕੱਲ੍ਹ ਨੂੰ ਆਪਾਂ ਤੇਰੀ ਛੱਤ ਪਵਾ ਦਿਆਂਗੇ ਆਪਾਂ, ਜਿਹੜਾ ਤੂੰ ਇੱਥੇ ਰੱਖਿਆ ਸਮਾਨ ਇਹ ਵੀ ਦੂਜਾ ਹੋਵੇ। ਉਹ ਤੋਂ ਬਾਅਦ ਮਤਲਬ ਇਹ ਆ ਵੀ ਮੌਸਮ ਚੇਂਜ ਹੋਵੇ, 10, 20, 25 ਦਿਨ ਬਾਅਦ ਦੇਖ ਲਿਆ, ਇਹ ਨਹੀਂ ਹੈ, ਜਿਹੜੀ ਚੀਜ਼ ਅਸੀਂ ਦੇਖ ਲਈ ਉਹ ਸਾਡੇ ਹਮੇਸ਼ਾ ਦਿਲ 'ਚ ਰਹਿੰਦੀ ਹੈ ਤੇ ਆਪਾਂ ਉਸ ਬੰਦੇ ਦੀ ਮਦਦ ਕਰਨੀ ਆ। ਜਿਹੜੇ ਭਰਾ ਭੈਣ ਆਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਗਲੀ ਵਾਰ ਅਸੀਂ ਇਹਨਾਂ ਨੂੰ ਤਕਲੀਫ ਨਹੀਂ ਦੇਣੀ, ਆਪਾਂ ਸਿੱਧਾ ਆ ਜਾਣਾ ਤੁਹਾਡੇ ਕੋਲ ਸਕੂਟਰ ਚੱਕ ਕੇ ਜਾਂ ਕਾਰ ਚੱਕ ਕੇ। ਠੀਕ ਹੈ ਜੀ, ਆਹ ਤੁਹਾਡਾ ਕੰਮ ਹੋ ਜਾਊਗਾ। ਧੰਨਵਾਦ, ਬਹੁਤ ਜਲਦੀ ਹੋ ਜਾਊਗਾ, ਕੱਲ੍ਹ ਤੱਕ ਹੋ ਜਾਊਗਾ। ਪਹਿਲਾਂ ਤਾਂ ਗੁਰਵਿੰਦਰ ਗੁਰੂ ਜੀ, ਤੁਸੀਂ ਮਤਲਬ ਸਾਡੀ ਛੋਟੀ ਜਿਹੀ ਬੇਨਤੀ ਤੇ ਸਾਡੇ ਨਾਲ ਆਪਣੇ ਬਿਜ਼ੀ ਸ਼ਡਿਊਲ ਚੋਂ ਟਾਈਮ ਕੱਢ ਕੇ ਆਏ ਆ। ਤੁਹਾਡਾ ਜੀ ਵੈਬਸਾਈਟ ਦਾ, ਸਾਡੇ ਰੋਟਰੀ ਕਲੱਬ ਬੰਗਾ ਗਰੀਨ ਦੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰ। ਤੁਹਾਡੇ ਪਿਆਰ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਪਤਾ ਪੰਜਾਬ ਦੇ ਵਿੱਚ ਇਹ ਹੜ੍ਹਾਂ ਦਾ ਜਿਹੜਾ ਕਹਿਰ ਵਰਤਿਆ, ਉਹਨੇ ਬਹੁਤ ਤਬਾਹੀ ਕੀਤੀ ਆ। ਸਾਡਾ ਜ਼ਿਲ੍ਹਾ ਨਵਾਂਸ਼ਹਿਰ, ਜਿਹਦੇ ਵਿੱਚ ਸਾਡਾ ਪਿੰਡ ਚੇਤਾ ਜਿਹੜਾ ਆ, ਸਾਡੇ ਜ਼ਿਲ੍ਹੇ ਦਾ ਇਤਿਹਾਸਕ ਪਿੰਡ ਆ, ਇੱਥੇ ਵੀ ਹੜ੍ਹਾਂ ਦੀ ਬਹੁਤ ਮਾਰ ਕੀਤੀ ਆ। 4-4, 5-5 ਫੁੱਟ ਪਾਣੀ ਆ ਗਿਆ। ਲੋਕਾਂ ਦੇ ਘਰਾਂ ਦਾ ਵੀ ਨੁਕਸਾਨ ਹੋਇਆ, ਫਸਲਾਂ ਦਾ ਵੀ ਹੋਇਆ ਤੇ ਕਾਫੀ ਨੁਕਸਾਨ ਹੋਇਆ। ਅੱਜ ਅਸੀਂ ਪੂਰਾ ਡੋਰ ਟੂ ਡੋਰ ਜਿਹੜਾ ਸਰਵੇ ਕੀਤਾ ਤੇ ਲੋਕਾਂ ਦੀ ਜਿਹੜੀ ਹੈ ਲੋੜ ਆ, ਉਹਨੂੰ ਮਤਲਬ ਵਾਚ ਕੀਤਾ ਵੀ ਇੱਥੇ ਕਿਸ ਚੀਜ਼ ਦੀ ਲੋੜ ਆ, ਤੇ ਉਹ ਸਾਰਾ ਕੁਝ ਕਰਕੇ ਅਸੀਂ ਮਤਲਬ ਇਹ ਆ ਵੀ ਆ ਪਿੰਡ ਦੇ ਨੌਜਵਾਨ ਸਾਡੇ ਨਾਲ ਖੜ੍ਹੇ ਆ, ਜਿਨ੍ਹਾਂ ਨੇ ਬੜਾ ਸਾਥ ਦਿੱਤਾ ਤੇ ਜੋ ਇਹ ਕਹਿਣਗੇ, ਕੁਛ ਅਸੀਂ ਜਾ ਕੇ ਖੁਦ ਮਹਿਸੂਸ ਵੀ ਕੀਤਾ ਤੇ ਕੁਛ ਮਤਲਬ ਇਹ ਆ ਵੀ ਜੋ ਇਹ ਦੱਸਣਗੇ, ਉਹ ਜਿਹੜੀ ਇਹਨਾਂ ਦੀ ਲੋੜ ਆ, ਅਸੀਂ ਜਿਹੜੀ ਤੁਰੰਤ ਕੱਲ੍ਹ ਤੱਕ ਹੀ ਪੂਰੀ ਕਰ ਦੇਣੀ ਆ। ਬਾਹਲਾ ਲੰਮਾ ਸਮਾਂ ਨਹੀਂ ਲੈਣਾ। ਸਾਡੇ ਇਸ ਨੋਬਲ ਕਾਜ਼ ਦੇ ਵਿੱਚ ਸਾਡੇ ਨਾਲ ਗੁਰੂ ਗੋਬਿੰਦ ਸਿੰਘ ਗੁਰਦੁਆਰਾ ਸਾਹਿਬ ਬੈਡਫੋਰਡ ਯੂਕੇ ਦੀ ਸਮੁੱਚੀ ਪ੍ਰਬੰਧਕ ਕਮੇਟੀ, ਉੱਥੇ ਦੀ ਸਮੁੱਚੀ ਸਾਧ ਸੰਗਤ ਸਾਡੇ ਨਾਲ ਸਹਿਯੋਗੀ ਆ ਤੇ ਸਮੁੱਚੇ ਇਲਾਕਾ ਨਿਵਾਸੀ ਵੀ ਸਾਡੇ ਨਾਲ ਇਸ ਮੁਹਿੰਮ 'ਚ ਜੁੜੇ ਨੇ। ਤੇ ਅਸੀਂ ਜਿਹੜੀ ਆ ਮਤਲਬ ਅੱਜ ਇੱਥੇ ਆਏ ਆ, ਲੋਕਾਂ ਦੇ ਦੁੱਖ ਦਰਦ ਦੇ ਵਿੱਚ ਜਿਹੜੇ ਸਾਥੀ ਆ, ਉਹ ਅਸੀਂ ਮਤਲਬ ਇਹ ਨਹੀਂ ਵੀ ਸਾਡਾ ਜਿਹੜਾ ਰੋਲ ਆ ਉਹ ਕੱਲ੍ਹ ਖਤਮ ਹੋ ਜਾਏਗਾ। ਉਹ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਦਾਂ ਜਿੱਦਾਂ ਕੋਈ ਲੋਕਾਂ ਦੀਆਂ ਮੁਸ਼ਕਲਾਂ ਹੋਈਆਂ, ਉਹ ਅਸੀਂ ਹੱਲ ਕਰਨ ਦੇ ਲਈ ਯਤਨਸ਼ੀਲ ਆ। ਤੇ ਮੈਂ ਪਿੰਡ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਉਹ ਜੋ ਕੋਈ ਗੱਲ ਸਾਡੇ ਦੇਖਣ ਦੇ ਵਿੱਚ ਅਧੂਰੀ ਰਹਿ ਗਈ ਹੈ, ਉਹ ਵੀ ਸਾਡੇ ਨੋਟਿਸ ਵਿੱਚ ਲਿਆਉਣ, ਤਾਂ ਕਿ ਅਸੀਂ ਆਪਣੀ ਰੋਟਰੀ ਕਲੱਬ ਬੰਗਾ ਦੀ ਸਮੁੱਚੀ ਟੀਮ ਨਾਲ ਸਲਾਹ ਕਰਕੇ, ਬੰਗਾ ਗਰੀਨ ਦੀ ਸਮੁੱਚੀ ਟੀਮ ਨਾਲ ਸਲਾਹ ਕਰਕੇ ਕੱਲ੍ਹ ਤੱਕ ਜਿਹੜਾ ਤੁਹਾਡੇ ਕੋਲ ਸਮਾਨ ਪਹੁੰਚਦਾ ਕਰ ਦਈਏ। ਹਾਂਜੀ। ਪਿੰਡ ਦਾ ਉਦਮੀ ਨੌਜਵਾਨ ਹਰਦੀਪ ਸਿੰਘ, ਇਹਨੇ ਆਪਣੇ ਜਿਹੜੀਆਂ ਪਿੰਡ ਦੀਆਂ ਮੁਸ਼ਕਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ, ਜਿੱਥੇ ਇੱਥੇ ਤਰਪਾਲਾਂ ਦੀ ਲੋੜ ਆ ਤੇ ਜਿਹੜੀ ਬਾਰਿਸ਼ ਦੇ ਨਾਲ ਘਰਾਂ ਦੀ ਬਿਜਲੀ ਜਿਹੜੀ ਆ, ਉਹਦੀ ਫਿਟਿੰਗ ਜਿਹੜੀ ਸੜ ਗਈ ਆ, ਉਹਦੀ ਲੋੜ ਆ ਇਮੀਡੀਏਟਲੀ, ਜਾਂ ਜਿਹੜੇ ਕੋਠੇ ਚੋਂਦੇ ਆ, ਉਹਨਾਂ ਤੇ ਸੀਮੈਂਟ ਪਾਉਣ ਦੇ ਲਈ ਘੋੜਨ ਦੀ ਲੋੜ ਆ। ਤੇ ਉਹ ਅਸੀਂ ਰੋਟਰੀ ਕਲੱਬ ਬੰਗਾ ਗਰੀਨ ਤੇ ਗੁਰੂ ਗੋਬਿੰਦ ਸਿੰਘ ਗੁਰਦੁਆਰਾ ਸਾਹਿਬ ਬੈਡਫੋਰਡ ਯੂਕੇ ਦੇ ਸਹਿਯੋਗ ਦੇ ਨਾਲ ਇਮੀਡੀਏਟਲੀ ਕੱਲ੍ਹ ਪੂਰੀ ਕਰ ਦਿਆਂਗੇ। ਜਿੱਥੇ ਤੱਕ ਗੱਲ ਹੈਗੀ ਆ ਬੰਨ੍ਹ ਦੀ, ਉਹਦੀ ਵੀ ਮੈਂ ਬੇਨਤੀ ਕਰਦਾ ਵੀ ਤੁਹਾਡੀ ਜਿਹੜੀ ਆਵਾਜ਼ ਆ, ਇਹ ਪ੍ਰਸ਼ਾਸਨ ਤੱਕ ਜ਼ਰੂਰ ਮੈਂ ਪਹੁੰਚਾਊਂਗਾ ਤੇ ਕੋਸ਼ਿਸ਼ ਵੀ ਕਰਾਂਗਾ। ਮਤਲਬ ਪਹਿਲਾਂ ਵੀ ਇੱਥੇ ਲੀਡਰ ਆਏ ਆ ਤੇ ਉਹਨਾਂ ਨੇ ਮਤਲਬ ਇਹ ਆ ਵੀ ਮਾਈਂਡ ਦੇ ਵਿੱਚ ਤੁਸੀਂ ਗੱਲ ਲਿਆਂਦੀ ਆ, ਪਰ ਅਸੀਂ ਬਤੌਰ ਇੱਕ NGO ਸੰਸਥਾ ਦੇ ਤੌਰ ਤੇ ਜਿਹੜੇ ਪ੍ਰਸ਼ਾਸਨ ਦੇ ਨੋਟਿਸ ਵਿੱਚ ਲਿਆਵਾਂਗੇ ਵੀ ਹੜ੍ਹਾਂ ਦਾ ਕਾਰਨ ਬੰਨ੍ਹ ਹੈਗਾ। ਜੇ ਇੱਥੇ ਪ੍ਰੋਪਰ ਬੰਨ੍ਹ ਲੱਗਾ ਹੋਵੇ ਤੇ ਬੀਜ ਦੀ ਸਫਾਈ ਹੋਵੇ ਤਾਂ ਕਾਸ਼ ਸ਼ਾਇਦ ਇਹ ਨੁਕਸਾਨ ਨਾ ਹੁੰਦਾ। ਤੇ ਆਪਣੀ ਜਿਹੜੀ ਆ ਵੀ ਅੱਜ ਤੁਹਾਨੂੰ ਮਿਲ ਕੇ ਜਿੱਥੇ ਤੁਹਾਡੇ ਅਸੀਂ ਦੁੱਖ ਵਿੱਚ ਸ਼ਰੀਕ ਹੁੰਦੇ ਹਾਂ, ਉੱਥੇ ਨਾਲ ਦੀ ਨਾਲ ਇਹ ਵਾਅਦਾ ਕਰਦੇ ਹਾਂ ਵੀ ਆਪਾਂ ਕੱਲ੍ਹ ਤੱਕ ਜਿਹੜਾ ਆ ਇਹ ਸਮਾਨ ਇੱਥੇ ਪਹੁੰਚਦਾ ਕਰ ਦਾਂਗੇ। ਧੰਨਵਾਦ ਜੀ। ਆਪਣੇ ਰਣਜੀਤ ਸਿੰਘ ਕੰਦੋਲਾ ਜੀ, ਯੂਕੇ ਸਾਡੇ ਰੋਟਰੀ ਕਲੱਬ ਦੇ ਬੜੇ ਸੀਨੀਅਰ ਮੈਂਬਰ ਆ, ਸੁਖਵਿੰਦਰ ਸਿੰਘ ਧਾਮੀ ਜੀ, ਇਹ ਵੀ ਸਾਡੇ ਰੋਟਰੀ ਕਲੱਬ ਦੇ ਬੜੇ ਸਤਿਕਾਰਯੋਗ ਮੈਂਬਰ ਆ। ਅਸੀਂ ਤਿੰਨ ਮੈਂਬਰੀ ਟੀਮ ਇੱਥੇ ਪਹੁੰਚੇ ਹਾਂ। ਕੱਲ੍ਹ ਨੂੰ ਅਸੀਂ ਸਮੁੱਚਾ ਰੋਟਰੀ ਕਲੱਬ ਇੱਥੇ ਆਵਾਂਗੇ ਤੇ ਆਪਣੇ ਹੱਥੀਂ ਸਮਾਨ ਵੰਡ ਕੇ ਜਾਵਾਂਗੇ। ਧੰਨਵਾਦ ਜੀ।